ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਅੱਜ ਆਪਾਂ ਫੇਰ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ। ਟਾਈਮ ਜਿਹੜਾ ਜੀ ਸਵੇਰ ਦੇ ਸੱਤ ਵੱਜ ਗਏ ਆ ਤੇ ਤਰੀਕ ਹੈਗੀ ਜੀ ਅੱਜ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਜੀ ਸ਼ੁੱਕਰਵਾਰ। ਤੇ ਨਗ ਅੱਜ ਆਏ ਜੀ ਅੱਠ ਕੁ ਨਗ ਆਏ ਆ। ਤੇ ਲਓ ਜੀ ਇੱਕ ਟਰਾਲੀ ਹੋਰ ਆ ਗਈ ਆ, ਅੱਠ ਨਗ ਹੋ ਗਏ ਟੋਟਲ। ਤੇ ਗਾਹਕ ਵੀ ਵਾਹਵਾ ਅੱਜ। ਤੇ ਕੱਲ੍ਹ ਜਿਹੜੀ ਤੂੜੀ ਵਿਕੀ ਆ ਜੀ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਦੇ ਵਿੱਚ ਵਿੱਚ ਵਿਕੀ ਸੀ, ਵਧੀਆ ਟੌਪ ਦੀ ਕੁਆਲਿਟੀ। ਅੱਜ ਦੇਖਦੇ ਹਾਂ ਤੂੜੀ ਕਿੱਥੋਂ ਕੁ ਤੱਕ ਜਾਂਦੀ ਹੈ ਤੇ ਕਿਹੜੀ ਕੁਆਲਿਟੀ ਤੇ ਕਿੰਨੇ ਤੱਕ ਵਿਕਦੀ ਆ। ਲਓ ਜੀ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ ਤੇ ਵੱਜ ਗਈ ਆਵਾਜ਼।
ਬੋਲੋ ਬੋਲੋ।
ਲਓ ਜੀ ਪਹਿਲੀ ਟਰਾਲੀ ਤੇ ਅੰਦਰ ਦੀ ਤੂੜੀ ਆ,
ਹਾਂਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ।
ਤਿੰਨ ਸੌ ਤੋਂ ਬੋਲੀ ਸ਼ੁਰੂ ਹੋਈ ਆ।
ਬੋਲਣਾ ਬਾਈ ਕਿ ਨਾ?
ਲਓ ਜੀ ਪਹਿਲੀ ਟਰਾਲੀ ਲੱਗੀ ਤਿੰਨ ਸੌ ਤੇ ਪਚਵੰਜਾ ਰੁਪਏ ਲੱਗ ਗਈ ਜੀ ਪਹਿਲੀ ਟਰਾਲੀ ਅੱਜ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਪਹਿਲੀ ਟਰਾਲੀ ਲੱਗੀ ਜੀ ਤਿੰਨ ਸੌ ਤੇ ਪਚਵੰਜਾ ਰੁਪਏ। ਅੰਦਰ ਦੀ ਤੂੜੀ ਜਮਾਂ ਸਾਫ਼ ਚਿੱਟੀ ਤੇ ਅਗਲੀ ਤੂੜੀ ਹੈਗੀ ਧੜ ਦੀ ਲੱਗਦੀ ਹੈ, ਬਾਹਰ ਦੀ ਲੱਗਦੀ ਹੈ, ਕਿਉਂਕਿ ਰੰਗ ਦਾ ਥੋੜ੍ਹਾ ਜਿਹਾ ਫਰਕ ਆ ਵਟਿਆ, ਰੰਗ ਦਾ ਥੋੜ੍ਹਾ ਜਿਹਾ ਫਰਕ ਹੈ ਜੀ, ਲਾਲ ਜੀ ਰੰਗ ਦੀ। ਲਓ ਜੀ ਇਹ ਦੇਖਦੇ ਆ।
ਆ ਤੂੰ ਬਾਈ ਗਿੱਲੀ ਗੁੱਲੀ ਦਾ ਨਹੀਂ
ਲਓ ਜੀ ਤਰਪਾਲ ਦੀ ਤੂੜੀ ਹੈ ਜੀ।
ਬੋਲੋ ਜੀ।
ਦੋ ਸੌ ਰੁਪਏ।
ਆ ਦੋ ਸੌ ਰੁਪਿਆ, ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ। ਬੋਲਣਾ ਬਾਈ ਕਿ ਨਾ?
ਦੋ ਸੌ ਪੱਚੀ ਰੁਪਏ ਬਾਈ।
ਲਓ ਜੀ, ਇਹ ਸੀਗੀ ਤਰਪਾਲ ਦੀ ਤੂੜੀ ਸੀਗੀ ਤੇ ਰੰਗ ਦਾ ਥੋੜ੍ਹਾ ਜਿਹਾ ਫਰਕ ਸੀਗਾ ਜੀ, ਲਾਲ ਜੀ ਸੀਗੀ ਤੇ ਇਹ ਲੱਗੀ ਜੀ ਦੋ ਸੌ ਤੇ ਪੱਚੀ ਰੁਪਏ। ਅਗਲੀ ਟਰਾਲੀ ਹੈ ਜੀ ਜਿਹੜੀ, ਉਹ ਚਿੱਟੀ ਜਮਾਂ ਬਰਫ ਵਰਗੀ ਤੂੜੀ ਆ ਤੇ ਤੂੜੀ ਵੀ ਅੰਦਰ ਦੀ ਲੱਗਦੀ ਆ ਤੇ ਉਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ। ਸਾਹਮਣੇ ਚਿੱਟੀਆਂ ਪੰਡਾਂ ਦੀ ਟਰਾਲੀ ਆ।
ਆਪਣੀ ਬਾਹਰ ਦੀ ਆਈ ਨਿਕਲੂਗੀ ਮੂਰੇ ਅੱਗੇ ਕੱਲ ਆਉਣ ਤਾਂ ਲਾਈਆਂ ਲੂਈਆਂ ਨਹੀਂ ਯਾਰ ਬਾਈ, ਉੱਥੇ ਰੌਲਾ ਪੈਂਦਾ। ਕਿਉਂ ਅਸੀਂ ਆਨੇ ਵੀ ਇੱਕ ਸਾਰ ਤੂੜੀ ਨਿਕਲੇ, ਜੇ ਦਸ ਰੁਪਈਆਂ ਦੇ ਵਿੱਚ ਚੇਪੀ ਲੱਗੀ ਨਾ ਤੇ ਅਗਲੇ ਦੇ ਪੈਰਾਂ 'ਚ ਮਾਰੋ। ਤੂੜੀ ਵੀ ਸਹੀ ਦਿਓ ਅਗਲੇ ਨੂੰ। ਹਾਂ, ਕਿਉਂ ਮਗਰ ਚੰਗੀ ਲਾ ਲੈਂਦੇ ਆ। ਹਾਂ, ਅੱਗੇ ਵੀ ਇੱਕ ਬੰਦਾ ਸੀਗਾ, ਉਵੇਂ ਨਾ ਹੋਵੇ ਬਾਈ, ਮੁੜ ਕੇ ਪੰਜਾਹ ਰੁਪਏ ਵੱਟਾ ਹੈਗਾ ਸਾਡਾ। ਹਾਂਜੀ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ ਬੱਬੂਏ, ਢਾਈ ਸੌ, ਢਾਈ ਸੌ ਬੋਲਣਾ ਬਾਈ ਕਿ ਨਾ? ਢਾਈ ਸੌ ਰੁਪਏ ਬਾਈ ਜੀ ਨਹੀਂ ਵੇਚਣੀ।
ਲਓ ਜੀ, ਢਾਈ ਸੌ ਰੁਪਇਆ ਲੱਗੀ ਸੀ ਤੇ ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਥੋੜ੍ਹਾ। ਤੂੜੀ ਸਾਫ਼ ਆ ਬਾਈ, ਵਧੀਆ ਤੇ ਕੁਆਲਿਟੀ ਵਧੀਆ ਸੀਗੀ, ਪਰ ਰੇਟ ਬੜਾ ਘੱਟ ਲੱਗਿਆ।
ਜਮਾ ਜਮਾ ਅੰਦਰ ਦੀ। ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ ਰੁਪਏ ਜੀ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂ ਬਾਈ ਕਿ ਨਾ? ਸੱਠ ਹੈ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ? ਅੱਸੀ, ਅੱਸੀ, ਤਿੰਨ ਸੌ ਅੱਸੀ ਰੁਪਏ ਬੋਲਦਾ ਕੋਈ? ਤਿੰਨ ਸੌ ਅੱਸੀ ਰੁਪਏ ਬਾਈ ਕਿੱਥੇ ਜਾਣੀ ਆ? ਵੱਡੀ ਮੰਡੀ ਨਹੀਂ ਜਾਊਗੀ ਤਿੰਨ ਸੌ ਰੁਪਏ ਆਇਆ
ਲਓ ਜੀ, ਤਿੰਨ ਸੌ ਤੇ ਅੱਸੀ ਰੁਪਏ ਲੱਗੀ।
ਬਾਈ। ਰੋਜ਼ ਹੀ ਚੱਲਦਾ ਲੈ ਕੇ ਲਾ ਦੇ ਉਹਨੇ, ਖਾਲੀ ਤੂੜੀ ਹੈ ਤੇਰੀ। ਹਾਂ, ਨੰਬਰ ਲੈ ਤੂੰ
ਲਓ ਜੀ, ਤਿੰਨ ਸੌ ਤੇ ਅੱਸੀ ਰੁਪਏ ਲੱਗੀ ਜੀ। ਇਹ ਟਰਾਲੀ ਤੇ ਰਹਿ ਗਈਆਂ ਜੀ ਦੋ ਤੇ ਦੋ, ਚਾਰ ਨਗ ਰਹਿ ਗਏ ਜੀ ਹੋਰ, ਤੇ ਆਹ ਰਹਿ ਗਏ ਚਾਰ ਨਗ ਤੇ ਆਹ ਇੱਕ ਟਰਾਲੀ ਹੋਰ ਆਈ ਖੁੱਲੀ।
ਅੰਦਰ ਦੀ ਵੀਰ, ਅੰਦਰ ਦੀ ਥੋੜੀ ਬੋਲੋ ਜੀ। ਹੈਂ?
ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਪੰਦਰਾਂ, ਪੱਚੀ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਣਾ ਬਾਈ ਕਿ ਨਾ? ਪਚਵੰਜਾ, ਸੱਠ, ਤਿੰਨ ਸੌ ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ? ਤਿੰਨ ਸੌ ਸੱਤਰ ਰੁਪਏ ਬਾਈ ਜੀ।
ਲਓ ਜੀ, ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਉਹ ਲੱਗੇ ਤਿੰਨ ਸੌ ਤੇ ਸੱਤਰ ਰੁਪਏ ਲੱਗੇ ਜੀ।
ਹਾਂ ਬਾਈ, ਬੋਲਦਾ ਬਾਈ ਇੱਥੇ ਕੋਈ? ਡੇਢ ਸੌ ਰੁਪਿਆ, ਡੇਢ ਸੌ, ਡੇਢ ਸੌ ਬੋਲਣਾ ਬਾਈ ਕਿ ਨਾ? ਹਾਂ ਬਾਈ, ਡੇਢ ਸੌ ਰੁਪਏ। ਓ ਬਾਈ, ਨਹੀਂ ਵੇਖਣੀ ਆ ਯਾਰ।
ਲਓ ਜੀ, ਡੇਢ ਸੌ ਰੁਪਏ ਲੱਗੀ ਸੀ ਤੂੜੀ, ਬਹੁਤ ਨਰਮਾ ਦੇ ਵਿੱਚ।
ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ? ਤਿੰਨ ਸੌ ਪਚਾਸੀ ਰੁਪਏ ਬਾਈ।
ਲਓ ਜੀ, ਇਹ ਲੱਗਿਆ ਸਿਰਾ ਰੇਟ ਹੁਣ ਤੱਕ ਤਿੰਨ ਸੌ ਤੇ ਪਚਾਸੀ ਰੁਪਏ। ਪਹਿਲਾਂ ਟਰਾਲੀ ਲੱਗੀ ਸੀ ਤਿੰਨ ਸੌ ਤੇ ਸੱਤਰ ਤੇ ਇਹ ਟਰਾਲੀ ਜਿਹੜੀ ਪੰਦਰਾਂ ਰੁਪਏ ਵੱਧ ਗਈ, ਇਹ ਲੱਗੀ ਤਿੰਨ ਸੌ ਤੇ ਪਚਾਸੀ ਰੁਪਏ ਜੀ। ਲਓ ਜੀ, ਦੋ ਨਗ ਰਹਿ ਗਏ, ਇੱਕ ਆਹ ਵਾਲਾ ਖੁੱਲੇ ਵਾਲਾ ਤੇ ਇੱਕ ਸਾਹਮਣੇ ਪੰਡਾ ਵਾਲੀ ਟਰਾਲੀ ਰਹਿ ਗਈ ਹੈ।